ਹਲਕਾ ਜਲਾਲਾਬਾਦ ਦੇ ਪਿੰਡ ਬਾਹਮਣੀਵਾਲਾ ਵਿਖੇ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਦੀ ਚੋਣ ਨੂੰ ਲੈ ਕੇ ਕੀਤੀ ਜਾ ਰਹੀ ਸੀ ਮੀਟਿੰਗ। ਦੱਸਦੀ ਇਸ ਮੀਟਿੰਗ ਦੇ ਵਿੱਚ ਉਸ ਵਕਤ ਨਵਾਂ ਸਿਆਪਾ ਪੈ ਗਿਆ ਜਦੋਂ ਸਟੇਜ ਦੇ ਉੱਪਰੋਂ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਦੱਸਦੀ ਇਸ ਬਿਆਨ ਦੇਣ ਕਰਕੇ ਚੰਦ ਮਿੰਟਾਂ ਦੇ ਵਿੱਚ ਹੀ ਜਿਹੜਾ ਮਾਹੌਲ ਖਰਾਬ ਹੋ ਗਿਆ। ਆਓ ਤੁਸੀਂ ਵੀ ਸੁਣੋ ਕਿ ਆਖਿਰਕਾਰ ਉਹ ਕਿਹੜਾ ਬਿਆਨ ਦਿੱਤਾ ਗਿਆ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਕਿ ਜਿਸ ਦੇ ਨਾਲ ਵਰਕਰਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਦੇਖਣ ਨੂੰ ਮਿਲ ਰਿਹਾ।
ਜਿਹੜੇ ਲੋਕ ਇੱਥੇ ਆ ਦਿਹਾੜੀ ਤੇ ਬੰਦੇ ਲੈ ਕੇ ਆ ਕੇ ਨਾਰੇ ਲਵਾਉਂਦੇ ਆ, ਉਹ ਵੀਰੋ, ਉਹ ਬੰਦਿਆਂ ਦਾ ਕੋਈ ਧੜਾ ਪਾਸਾ ਨਹੀਂ। ਉਹਨਾਂ ਦੇ ਪਿੱਛੇ ਲੱਗ ਕੇ ਕਿਤੇ ਗਲਤੀ ਨਾ ਕਰ ਲਵੇ। ਚਾਲੀ ਚਾਲੀ ਹਜ਼ਾਰ ਰੁਪਇਆ ਆਖਰੀ ਜ਼ਿੰਦਗੀ ਹੈ, ਜੋ ਚਾਲੀ ਹਜ਼ਾਰ ਰੁਪਇਆ ਦੇ ਕੇ ਢਾਈ ਸੌ ਮੁੰਡੇ ਨੂੰ ਲੈ ਕੇ ਆਏ। ਇਸ ਕਰਕੇ ਉਹਨਾਂ ਲੋਕਾਂ ਦਾ ਸਾਥ ਨਹੀਂ ਦੇਣਾ।
ਤਾਂ ਬਿਲਕੁਲ ਦੇਖ ਸਕਦੇ ਹੋ, ਸ਼ੇਰ ਸਿੰਘ ਘੁਬਾਇਆ ਦੇ ਇੱਕ ਬਿਆਨ ਤੇ ਅਹ, ਮਾਹੌਲ ਆ ਜਿਹੜਾ ਬਹੁਤ ਜ਼ਿਆਦਾ ਭੜਕ ਚੁੱਕਿਆ।
ਨਹੀਂ, ਅਸੀਂ ਦਿਹਾੜੀ ਹੈ। ਮੈਂ ਪ- ਸਾਬਕਾ ਸਰਪੰਚ ਹਾਂ, ਮੇਰੇ ਤੇ ਅਠਾਰਾਂ ਅਠਾਰਾਂ ਪਰਚੇ ਨੇ ਕਰਾਏ ਨੇ। ਕਿੰਨੇ ਆ ਸ਼ੇਰ ਸਿੰਘ ਘੁਬਾਏ ਨੇ, ਜਦੋਂ ਅਕਾਲੀ ਵਾਲੇ ਜਾਂਦਾ ਹੁਣ ਦਿਹਾੜੀ ਦੱਸਦਾ।
ਸ਼ੇਰ ਸਿੰਘ ਘੁਬਾਇਆ ਬਾਜਰੀ ਦੀ ਦਿਹਾੜੀ ਦੇ ਬੰਦੇ ਲਏ ਨੇ ਰਾਜ ਵਿੱਚ। ਅਸੀਂ ਸ਼ੇਰ ਸਿੰਘ ਨੂੰ ਵੋਟਾਂ ਪਾਈਆਂ ਨੇ ਸਾਨੂੰ।
ਅਹ ਲੋ ਦੋਸਤੋ, ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਇੱਕ ਗੱਲ ਕੀਤੀ ਗਈ ਹੈ ਕਿ ਜਿਹੜਾ ਕਿਰਾਏ ਤੇ ਬੰਦੇ ਲਿਆਂਦੇ ਨੇ, ਉਸ ਗੱਲ ਨੂੰ ਲੈ ਕੇ ਅਹ ਕਾਂਗਰਸੀ ਵਰਕਰਾਂ ਦੇ ਵਿੱਚ ਵਿਵਾਦ ਖੜਾ ਹੋ ਗਿਆ। ਦੱਸ ਦਈਏ ਕਿ ਪਹਿਲਾਂ ਹੀ ਜਿਹੜਾ ਧੜੇਬਾਜ਼ੀਆਂ ਦੇ ਵਿੱਚ ਕਾਂਗਰਸ ਹੈ ਜਿਹੜੀ ਉਹ ਵੰਡੀ ਜਾ ਚੁੱਕੀ ਹੈ, ਹੁਣ ਫਿਰ ਅਹ, ਇੱਕ ਧੜੇਬਾਜ਼ੀ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਇਹ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਾਹਮਣੀ ਵਾਲਾ ਅ, ਪਿੰਡ ਤੋਂ, ਜਿੱਥੇ ਕਾਂਗਰਸ ਦੇ ਵੱਲੋਂ ਇੱਕ ਮੀਟਿੰਗ ਹੈ ਜਿਹੜੀ ਉਹ ਅ, ਸੱਦੀ ਗਈ ਸੀ। ਫਿਲਹਾਲ ਹੁਣ ਨਵਾਂ ਵਿਵਾਦ ਖੜਾ ਹੋ ਗਿਆ। ਦੱਸ ਦਈਏ ਕਿ ਜਿਹੜਾ ਕਾਂਗਰਸੀ ਵਰਕਰਾਂ ਦੇ ਆਪਸ ਦੇ ਵਿੱਚ ਹੀ ਜਿਹੜਾ ਬਹਿਸਬਾਜ਼ੀ ਸ਼ੁਰੂ ਹੋਈ ਹੈ।
ਪ੍ਰਧਾਨ ਆ ਜਿਹੜਾ ਅੱਜ ਸ਼ੇਰ ਸਿੰਘ ਘੁਬਾਇਆ ਨੇ ਗਲਤ ਸ਼ਬਦ ਬੋਲ ਕੇ ਵੀ ਇਹ ਕਾਂਗਰਸੀ ਨਹੀਂ ਨੇ, ਇਹ ਦਿਹਾੜੀ ਇਹ ਦਿਹਾੜੀਦਾਰ ਨੇ। ਆਹ ਸ਼ੇਰ ਸਿੰਘ ਘੁਬਾਏ ਦੇ ਅਸੀਂ ਏਜੰਟ ਆ, ਅਸੀਂ ਏਜੰਟ ਬਣੇ ਹੋਏ ਆ। ਇਹਨੇ ਅੱਜ ਬੇਇੱਜ਼ਤੀ ਕੀਤੀ ਸਟੇਜ ਤੇ ਸਾਰੇ ਕਾਂਗਰਸ ਦੀ। ਇਹ ਐਡਾ ਵੱਡਾ ਲੀਡਰ ਹੋਣ ਦੇ ਨਾਤੇ ਇਹ ਸ਼ਬਦ ਇਹਨਾਂ ਨੂੰ ਨਹੀਂ ਬੋਲਣੇ ਚਾਹੀਦੇ ਸੀ। ਅਸੀਂ ਤੇ ਬੇਨਤੀ ਕਰਾਂਗੇ, ਕਾਂਗਰਸ ਇੱਕ ਹੈ। ਇਹ ਜਿਹੜੇ ਬੰਦੇ ਕਾਂਗਰਸ ਨੂੰ ਫੋਲੋ ਨਹੀਂ ਕਰਦੇ, ਇਹ ਬਿਲਕੁਲ ਗਲਤ ਹੈ। ਅਸੀਂ ਅਸੀਂ ਤਨ ਤਨ ਕੇ ਅਜੇ ਵੀ ਕਾਂਗਰਸੀ ਖੜੇ ਆ ਤੇ ਖੜੇ ਆ। ਸਾਡੀ ਬੇਨਤੀ ਹੈ,
ਕਾਂਗਰਸ ਤੋਂ ਮਾਫੀ ਮੰਗਣ, ਕਾਂਗਰਸ ਤੋਂ ਮਾਫੀ ਮੰਗਣ।
ਇਹ ਅੱਜ ਜਿਹੜੀ ਗੱਲ ਕੀਤੀ ਹੈ, ਸ਼ੇਰ ਸਿੰਘ ਘੁਬਾਇਆ ਮਾਫੀ ਮੰਗੇ।
ਕਾਂਗਰਸ ਅਸੀਂ ਜੇਲ੍ਹ ਆਇਆ ਸਤਾਈ ਹਜ਼ਾਰ ਵੋਟਾਂ ਦੀ, ਸਤਾਈ ਸੌ ਵੋਟਾਂ ਤੇ ਇਹ ਲੋਕਾਂ ਦੀ ਮਾਫੀ ਮੰਗੇ ਸ਼ੇਰ ਸਿੰਘ ਘੁਬਾਇਆ।
ਇਹ ਗੱਲ ਦੀ।
ਮਹਿਲਾ ਮੰਡਲ ਪ੍ਰਧਾਨ ਜ਼ਿਲ੍ਹੇ ਦੀ, ਤੇ ਅੱਜ ਇਹ ਸਾਨੂੰ ਦਿਹਾੜੀਏ ਕਹਿ ਸ- ਕਹਿੰਦਾ ਪਿਆ, ਬੱਚੇ ਆਏ ਨਾਲ ਦਿਹਾੜੀਏ ਕਹਿੰਦਾ ਪਿਆ ਹੈਗਾ, ਬੀਬੀਆਂ ਆਈਆਂ ਨਾਲ, ਭੈਣਾਂ ਆਈਆਂ, ਧੀਆਂ ਆਈਆਂ ਨਾਲ।
ਘੁਬਾਇਆ ਸਾਹਿਬ ਵੱਲੋਂ ਕੀ ਕਿਹਾ ਗਿਆ?
ਇੱਕ ਘੁਬਾਇਆ ਸਾਹਿਬ ਕਹਿੰਦੇ ਪਏ ਅਸੀਂ ਅੱਜ ਰਾਜ ਬਖਸ਼ ਦੇ ਮੂੰਹ ਨੂੰ ਇਹਨੂੰ ਵੋਟਾਂ ਪਾਈਆਂ ਤੇ ਅੱਜ ਸਾਨੂੰ ਦਿਹਾੜੀਏ ਕਹਿੰਦਾ ਪਿਆ ਹੈਗਾ। ਅੱਜ ਇਹਦੀ ਭੈਣ ਨਾਲ ਆਈ ਹੁੰਦੀ, ਰੰਨ ਨਾਲ ਆਈ ਹੁੰਦੀ ਤੇ ਸਾ- ਦਿਹਾੜੀਏ ਗਿਣੇ ਸਾਨੂੰ ਇਹ। ਅਸੀਂ ਇਹਦੇ ਤੇ ਬਹੁਤ ਬਰਖਲਾਫ।